ਤਸਵੀਰਾਂ ਦੇ ਵਿੱਚ ਮੂੰਹ ਬੰਨ੍ਹ ਕੇ ਨਜ਼ਰ ਆ ਰਹੇ ਇਹ ਨੌਜਵਾਨ ਅਤੇ ਇੱਕ ਔਰਤ ਪੁਲਿਸ ਦੇ ਅੜਿੱਕੇ ਚੜ੍ਹੇ ਹਨ। ਨੌਜਵਾਨਾਂ ਦੇ ਨਾਲ ਨਜ਼ਰ ਆ ਰਹੀ ਇਹ ਔਰਤ ਹੀ ਲੁੱਟ ਦੀ ਵਾਰਦਾਤ ਦੀ ਮਾਸਟਰਮਾਈਂਡ ਸੀ ਅਤੇ ਇਸ ਔਰਤ ਨੇ 1 ਲੱਖ ਰੁਪਏ ਦੀ ਸੁਪਾਰੀ ਦੇ ਕੇ ਇਹਨਾਂ ਮੁੰਡਿਆਂ ਦੇ ਕੋਲੋਂ ਆਪਣੀ ਹੀ ਦਰਾਣੀ ਦੇ ਸੋਨੇ ਦੇ ਗਹਿਣਿਆਂ ਦੀ ਲੁੱਟ ਕਰਵਾਈ ਸੀ। ਪੁਲਿਸ ਨੇ 24 ਘੰਟਿਆਂ ਦੇ ਅੰਦਰ ਮਾਮਲੇ ਨੂੰ ਸੁਲਝਾ ਲਿਆ ਹੈ ਅਤੇ ਆਰੋਪੀਆਂ ਦੇ ਕੋਲੋਂ ਸੋਨੇ ਦੇ ਚਾਰ ਕੰਗਣ, ਜਿਨ੍ਹਾਂ ਦੀ ਕੀਮਤ 4 ਲੱਖ ਰੁਪਏ ਬਣਦੀ ਹੈ, ਦੇ ਨਾਲ-ਨਾਲ ਦੋ ਮੋਟਰਸਾਈਕਲ ਵੀ ਬਰਾਮਦ ਕੀਤੇ ਹਨ। ਐਸਐਸਪੀ ਰੂਪਨਗਰ ਗੁਲਨੀਤ ਸਿੰਘ ਖੁਰਾਣਾ ਨੇ ਪੱਤਰਕਾਰਾਂ ਨੂੰ ਪੂਰੀ ਵਾਰਦਾਤ ਅਤੇ ਪੁਲਿਸ ਦੇ ਵੱਲੋਂ ਕੀਤੀ ਗਈ ਕਾਰਵਾਈ ਦੇ ਬਾਰੇ ਦੇ ਵਿੱਚ ਦੱਸਿਆ।
ਕੱਲ ਸਵੇਰੇ ਕਰੀਬ 11:15 ਵਜੇ ਇੱਕ ਵਾਰਦਾਤ ਜਿਹੜੀ ਹੈਗੀ ਹੈ ਸਾਡੇ ਇਲਾਕੇ ਵਿੱਚ, ਰਿਹਾਇਸ਼ੀ ਇਲਾਕੇ ਵਿੱਚ, ਰੋਪੜ ਵਿੱਚ ਹੋਈ ਸੀਗੀ, ਜਿਹਦੇ ਵਿੱਚ ਤਿੰਨ ਅਣਪਛਾਤੇ ਬੰਦੇ ਜਿਹੜੇ ਹੈਗੇ ਨੇ ਇੱਕ ਘਰ ਦੇ ਅੰਦਰ ਵੜ ਕੇ ਤਲਵਾਰ ਦੀ ਨੋਕ ਤੇ ਡਰਾ ਕੇ ਧਮਕਾ ਕੇ ਇੱਕ ਲੇਡੀ ਕੋਲੋਂ ਗੋਲਡ ornament ਜਿਹੜੇ ਹੈਗੇ ਨੇ ਉਹ ਖੋਹ ਕਰਕੇ ਲੈ ਗਏ ਸੀਗੇ। ਔਰ ਵਾਰਦਾਤ ਕਾਫੀ ਸੰਜੀਦਾ ਸੀਗੀ, because ਇੱਕ ਤੇ ਰਿਹਾਇਸ਼ੀ ਇਲਾਕੇ ਵਿੱਚ ਹੋਈ ਸੀ, ਦਿਨ ਦਿਹਾੜੇ ਹੋਈ ਸੀਗੀ। ਇਸ ਕਰਕੇ ਜਿਹੜਾ ਹੈਗਾ ਨਾਲ ਦੇ ਨਾਲ ਸਾਡੀ ਜਿਹੜੀ ਥਾਣੇ ਦੀ ਟੀਮ ਤੇ ਸੀਆਈਏ ਦੀ ਟੀਮ ਡੀਐਸਪੀ ਰੋਪੜ ਦੀ ਅਗਵਾਈ ਵਿੱਚ ਜਿਹੜਾ ਹੈਗਾ ਇਹਨਾਂ ਨੇ ਨਾਲ ਦੇ ਨਾਲ ਕਾਰਵਾਈ ਕਰਨੀ ਸ਼ੁਰੂ ਕੀਤੀ, ਸੀਸੀਟੀਵੀ ਕੈਮਰੇ ਚੈੱਕ ਕਰਨੇ ਸ਼ੁਰੂ ਕੀਤੇ, ਹੋਰ ਵੀ ਜਿਹੜੇ ਪੁਰਾਣੇ ਕ੍ਰਿਮੀਨਲ ਸੀਗੇ ਜਿਨ੍ਹਾਂ ਨੇ ਪਹਿਲਾਂ ਵਾਰਦਾਤਾਂ ਨੂੰ ਅੰਜਾਮ ਦਿੱਤਾ, ਉਹਨਾਂ ਦੇ ਵੀ ਜਿਹੜੇ ਹੈਗੇ ਨੇ ਰਿਕਾਰਡਸ ਖੰਗਾਲੇ ਗਏ। ਜਦੋਂ ਆਪਾਂ ਇਹਨੂੰ ਵਰਕ ਕਰ ਰਹੇ ਸੀਗੇ ਸਾਇੰਟੀਫਿਕਲੀ, ਉਹਦੇ ਵਿੱਚ ਅਸੀਂ ਇਹਨੂੰ ਟਰੇਸ ਕੀਤਾ ਇਸ ਵਾਰਦਾਤ ਨੂੰ, ਔਰ ਜਿਹੜੇ ਤਿੰਨ ਬੰਦੇ ਜਿਨ੍ਹਾਂ ਨੇ ਕ੍ਰਾਈਮ ਨੂੰ ਅੰਜਾਮ ਦਿੱਤਾ ਸੀਗਾ, ਨਵਜੋਤ ਸਿੰਘ, ਸੁਖਵਿੰਦਰ ਸਿੰਘ ਤੇ ਆਕਾਸ਼ਦੀਪ ਸਿੰਘ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਜਿਹੜਾ ਹੈਗਾ ਇੱਕ ਤੇ ਜਿਹੜੇ ਰਿਕਵਰੀ ਕੀਤੀ ਗਈ, ਜਿਹੜਾ ਮੋਟਰਸਾਈਕਲ ਇਹਨਾਂ ਨੇ ਜਿਹੜਾ ਇਸਤੇਮਾਲ ਕੀਤਾ ਸੀਗਾ ਕ੍ਰਾਈਮ ਵਿੱਚ, ਉਹਨੂੰ ਵੀ ਜਿਹੜਾ ਰਿਕਵਰ ਕੀਤਾ ਗਿਆ। ਔਰ ਪ੍ਰੀਲਿਮਿਨਰੀ ਜਿਹੜੀ ਪੁੱਛਗਿੱਛ ਆਪਾਂ ਕੀਤੀ ਸੀਗੀ, ਉਹਦੇ ਵਿੱਚ ਇਹ ਸਾਹਮਣੇ ਆਇਆ ਹੈ ਕਿ ਜਿਹੜੀ ਲੇਡੀ ਜਿਹਦੇ ਕੋਲੋਂ ਵਾਰਦਾਤ ਹੋਈ ਸੀਗੀ, ਉਹਦੀ ਹੀ ਜੇਠਾਣੀ ਜਿਹੜੀ ਹੈਗੀ ਹੈ, ਜਿਹਦਾ ਨਾਂ ਹੈਗਾ ਸ਼ਿਲਪਾ ਜੈਨ, ਉਹਨੇ ਆਪਣੇ ਇੱਕ ਬॉयਫ੍ਰੈਂਡ ਜਿਹੜਾ ਹੈਗਾ ਟੋਨੀ, ਉਹਦੇ ਨਾਲ ਗੱਲਬਾਤ ਕੀਤੀ ਸੀਗੀ ਕਿ ਇਹਦੇ ਕੋਲ ਗੋਲਡ ornaments ਹੁੰਦੇ ਨੇ, ਜੇਕਰ ਉਹ ਉਹਦੀ ਖੋਹ ਕਰਦੇ ਹੈਗੇ ਨੇ ਤਾਂ ਲੱਖ ਰੁਪਏ ਜਿਹੜੇ ਹੈਗੇ ਨੇ ਉਹ ਉਹਨਾਂ ਨੂੰ ਦੇਣਗੇ ਔਰ ਬਾਕੀ ਦਾ ਜਿਹੜਾ ਸਮਾਨ ਹੈ ਉਹ ਆਪ ਰੱਖ ਲਏਗੀ। ਤਾਂ ਉਹਦੇ ਬੇਸ ਤੇ ਟੋਨੀ ਨੇ ਅੱਗੇ ਰਵੀ ਜਿਹੜਾ ਉਹਦਾ ਵਾਕਫ ਹੈਗਾ ਉਹਦੇ ਨਾਲ ਮਿਲਵਾਇਆ, ਜਿਨਨੇ ਅੱਗੇ ਤਿੰਨ ਬੰਦੇ ਹਾਇਰ ਕਰਕੇ ਇਸ ਕ੍ਰਾਈਮ ਨੂੰ ਅੰਜਾਮ ਦਿੱਤਾ। ਔਰ ਦਿਨ ਦਿਹਾੜੇ ਲੁੱਟ ਦੀ ਵਾਰਦਾਤ ਜਿਹੜੀ ਸੀਗੀ, ਉਹ ਸਾਡੀ ਪੁਲਿਸ ਦੀ ਟੀਮ ਨੇ ਬਹੁਤ ਹੀ ਸਵਿਫਟਲੀ ਵਰਕ ਕਰਦਿਆਂ ਹੋਇਆਂ ਤੇ ਤੇਜ਼ਗੀ ਦੇ ਨਾਲ ਕੰਮ ਕਰਦਿਆਂ ਹੋਇਆਂ ਟਰੇਸ ਵੀ ਕੀਤੀ ਹੈਗੀ ਹੈ, ਨਾਲ ਦੇ ਨਾਲ ਬੰਦੇ ਵੀ ਗ੍ਰਿਫਤਾਰ ਕੀਤੇ ਗਏ ਨੇ ਤੇ ਜਿਹੜੀ ਰਿਕਵਰੀ ਵੀ ਹੈਗੀ ਹੈ ਉਹ ਵੀ ਜਿਹੜੀ ਹੈ ਆਪਾਂ ਪੂਰੀ ਕਰ ਲਈ ਹੈਗੀ।
ਜਿਹਨੇ ਵਾਰਦਾਤ ਕਰਾਈ ਹੈ ਉਹਦਾ ਕੀ ਸੰਬੰਧ ਹੈਗਾ ਜਿਹਦੇ ਚੋਰੀ ਹੋਈ ਹੈ, ਔਰ ਕਿਉਂ ਉਹਨੇ ਇਹ ਕੀਤਾ, ਕੋਈ ਨਿਕਲ ਕੇ ਸਾਹਮਣੇ ਆਇਆ?
ਬੇਸਿਕਲੀ ਜਠਾਣੀ ਲੱਗਦੀ ਹੈਗੀ ਹੈ, ਜਿਹੜੀ ਸ਼ਿਲਪਾ ਜੈਨ ਹੈਗੀ ਹੈ, ਵਿਕਟਿਮ ਦੀ ਜਠਾਣੀ ਲੱਗਦੀ ਹੈਗੀ ਹੈ। ਔਰ ਬੇਸਿਕਲੀ ਜਿਹੜੇ ਗੋਲਡ ornament ਸੀਗੇ, ਉਹਨੂੰ ਪਤਾ ਸੀਗੇ ਕਿ ਇਹ ਪਾ ਕੇ ਰੱਖਦੀ ਹੈਗੀ ਹੈ ਔਰ ਇਹ ਰੀਅਲ ਹੈਗੇ ਨੇ। ਉਹਦੇ ਵਾਸਤੇ ਹੀ ਉਹਨੇ ਜਿਹੜਾ ਹੈਗਾ ਕਿ ਉਹ ਤੋਂ ਪੈਸੇ ਕਮਾ ਲਏਗੀ, ਗੋਲਡ ornaments ਉਹਨੂੰ ਮਿਲ ਜਾਣਗੇ। ਔਰ ਅੱਗੇ ਇਸੇ ਕਰਕੇ ਉਹਨੇ 1 ਲੱਖ ਰੁਪਏ ਤੇ ਜਿਹੜਾ ਹੈਗਾ ਉਹਨੂੰ ਠੇਕੇ ਤੇ, ਮੈਂ ਕਹਿ ਦੂੰਗਾ, ਕ੍ਰਾਈਮ ਦਿੱਤਾ ਸੀਗਾ, ਅੱਗੇ ਸੁਪਾਰੀ ਦਿੱਤੀ ਸੀਗੀ ਔਰ ਕ੍ਰਾਈਮ ਹੋਣ ਤੋਂ ਬਾਅਦ ਉਹਨੂੰ ਜਿਹੜਾ ਹੈਗਾ ਉਹ ਸਾਰੇ ornaments ਮਿਲ ਜਾਣੇ ਸੀਗੇ। ਰਿਕਵਰੀ ਹੋ ਗਈ ਹੈਗੀ, ਉਹ ਤੁਹਾਨੂੰ ਹੁਣੇ ਆਪਾਂ ਸਾਂਝੀ ਵੀ ਕਰ ਦਿੰਦੇ ਹੈਗੇ। ਚਾਰ ਜਿਹੜੀ ਚੂੜੀਆਂ ਗਈਆਂ ਸੀਗੀਆਂ, ਉਹ ਚਾਰੇ ਦੀ ਚਾਰੀ ਰਿਕਵਰ ਹੋ ਗਈਆਂ ਨੇ। ਇਸ ਤੋਂ ਇਲਾਵਾ ਜਿਹੜੇ ਦੋ ਮੋਟਰਸਾਈਕਲ ਕ੍ਰਾਈਮ ਵਿੱਚ ਇਸਤੇਮਾਲ ਹੋਏ ਸੀਗੇ, ਉਹ ਦੋਨੋਂ ਮੋਟਰਸਾਈਕਲ ਵੀ ਰਿਕਵਰ ਹੋ ਗਏ ਨੇ। ਹੁਣ।